ਗਰੀਬ ਘਰ ਦੀਆਂ ਧੀਆਂ ਦਾ ਵਿਆਹ five star hotel ਦੇ ਵਿੱਚ ਕੀਤਾ ਗਿਆ ਹੈ। ਇਹ ਧੀਆਂ ਉਹ ਨੇ ਜਿਨ੍ਹਾਂ ਦੇ ਪਿਤਾ ਦੇ ਵੱਲੋਂ ਆਪਣੀਆਂ ਧੀਆਂ ਦਾ ਵਿਆਹ ਜਿਹੜਾ ਹੈ ਕਰਜ਼ਾ ਲੈ ਕੇ ਕੀਤਾ ਜਾਣਾ ਸੀ, ਪਰ ਇੱਕ ਸਮਾਜ ਸੇਵੀ ਦੇ ਵੱਲੋਂ ਸਮਾਜ ਦੇ ਵਿੱਚ ਇੱਕ ਨਵੀਂ ਮਿਸਾਲ ਦਿੱਤੀ ਗਈ ਹੈ। ਇਸ ਸਮਾਜ ਸੇਵੀ ਦੇ ਵੱਲੋਂ ਆਪਣੀ ਧੀ ਦਾ ਵਿਆਹ five star hotel ਦੇ ਵਿੱਚ ਕਰਨਾ ਸੀ, ਪਰ ਜਿਸ ਦਿਨ ਧੀ ਦੀ ਮੰਗਣੀ ਹੁੰਦੀ ਹੈ ਉਸ ਦਿਨ ਹੀ ਸਮਾਜ ਸੇਵੀ ਦੇ ਵੱਲੋਂ ਸੋਚ ਲਿਆ ਜਾਂਦਾ ਹੈ ਕਿ ਸਮਾਜ ਦੇ ਵਿੱਚ ਮੈਂ ਇੱਕ ਵੱਖਰਾ ਕਦਮ ਚੁੱਕਣਾ ਹੈ। ਇਸ ਕਦਮ ਦੇ ਚਲਦਿਆਂ ਉਸਨੇ ਆਪਣੀ ਧੀ ਦੇ ਵਿਆਹ ਵਾਲੇ ਦਿਨ ਹੀ ਸਵੇਰੇ ਆਪਣੀ ਜਿਹੜੀਆਂ ਹੋਰ ਧੀਆਂ ਦੇ ਕੰਨਿਆਦਾਨ ਕੀਤੇ ਹੈ, ਜਿਸ ਵਿੱਚ ਉਸਨੇ ਤਿੰਨ ਜਿਹੜੀਆਂ ਧੀਆਂ ਦੇ ਕੰਨਿਆਦਾਨ ਕੀਤੇ ਹੈ। ਉੱਥੇ ਹੀ ਜਿਨ੍ਹਾਂ ਧੀਆਂ ਦੇ ਕੰਨਿਆਦਾਨ ਕੀਤੇ ਉਹਨਾਂ ਦੇ ਮਾਪੇ ਤੇ ਨਾਲ ਹੀ ਧੀਆਂ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀਆਂ ਨੇ। ਲੜਕੀਆਂ ਦਾ ਕਹਿਣਾ ਹੈ ਕਿ ਸਾਡੇ ਪਿਤਾ ਵਿਆਹ ਨੂੰ ਵੀ ਬਹੁਤ ਬੋਝ ਸਮਝ ਰਹੇ ਸੀ। ਪਿਤਾ ਦੇ ਵੱਲੋਂ ਦਿਹਾੜੀ ਮਜ਼ਦੂਰੀ ਕੀਤੀ ਜਾਂਦੀ ਹੈ। ਪਿਤਾ ਸੋਚ ਰਹੇ ਸੀ ਕਿ ਵਿਆਹ ਜਿਹੜਾ ਹੈ ਵਧੀਆ ਤੇ ਧੂਮਧਾਮ ਦੇ ਨਾਲ ਹੋਵੇ ਤੇ ਨਾਲ ਹੀ ਲੜਕੇ ਵਾਲੇ ਵੀ ਇਹ ਨਾ ਸੋਚਣ ਕਿ ਸਾਡੇ ਪਿਤਾ ਕੋਲ ਪੈਸੇ ਨਾ ਹੈ, ਇਸ ਲਈ ਪਿਤਾ ਕਰਜ਼ਾ ਲੈਣ ਦਾ ਬੈਂਕ ਤੋਂ ਸੋਚ ਰਹੇ ਸੀ। ਪਰ ਸਮਾਜ ਸੇਵੀ ਦੇ ਵੱਲੋਂ ਇਹਨਾਂ ਧੀਆਂ ਦਾ ਵਿਆਹ ਜਦੋਂ five star hotel ਦੇ ਵਿੱਚ ਕੀਤਾ ਜਾਂਦਾ ਹੈ ਤਾਂ ਬਰਾਤੀ ਵੀ ਬਹੁਤ ਖੁਸ਼ ਹੋ ਜਾਂਦੇ ਨੇ ਤੇ ਦੂਲ੍ਹੇ ਵਾਲੇ ਕਹਿੰਦੇ ਨੇ ਕਿ ਅਸੀਂ ਤਾਂ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਕਿ ਅਜਿਹਾ ਵਿਆਹ ਬੜੀ ਹੀ ਧੂਮਧਾਮ ਦੇ ਨਾਲ ਹੋਵੇਗਾ। ਤੇ ਨਾਲ ਹੀ ਸਮਾਜ ਸੇਵੀ ਜਿਹੜਾ ਹੈ ਉਹ ਵੀ ਕਹਿ ਰਿਹਾ ਹੈ ਕਿ ਮੈਨੂੰ ਮਨ ਤੋਂ ਬਹੁਤ ਸ਼ਾਂਤੀ ਮਿਲ ਰਹੀ ਹੈ ਜਦੋਂ ਮੈਂ ਇਹਨਾਂ ਧੀਆਂ ਦੇ ਕੰਨਿਆਦਾਨ ਕੀਤਾ ਹੈ। ਹੁਣ ਮੇਰੀ ਇੱਕ ਨਹੀਂ ਸਗੋਂ ਚਾਰ ਧੀਆਂ ਹੋ ਗਈਆਂ ਨੇ। ਤਾਂ ਇਹ ਮਾਮਲਾ ਹਰਿਆਣਾ ਤੋਂ ਸਾਹਮਣੇ ਆਂਦਾ। ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ ਐਤਵਾਰ ਨੂੰ ਇੱਕ ਪਿਤਾ ਨੇ ਆਪਣੀ ਧੀ ਦਾ ਵਿਆਹ ਤੋਂ ਪਹਿਲਾਂ ਤਿੰਨ ਹੋਰ ਧੀਆਂ ਦੇ ਕੰਨਿਆਦਾਨ ਕੀਤੇ ਨੇ, ਉਹ ਵੀ five star hotel ਦੇ ਵਿੱਚ, ਜਿੱਥੇ ਕਿ ਗਰੀਬ ਧੀਆਂ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਦਾ ਸੁਪਨਾ ਬਹੁਤ ਜ਼ਿਆਦਾ ਕਹਿ ਰਿਹਾ ਹੈ ਕਿ ਹਕੀਕਤ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਧੂਮਧਾਮ ਦੇ ਨਾਲ ਸਾਡੇ ਵਿਆਹ ਹੋਏ ਨੇ ਤੇ ਸਾਡੇ ਪਿਤਾ ਦੇ ਸਿਰ ਕੋਈ ਵੀ ਵਿਆਹ ਦੇ ਵਿੱਚ ਕਰਜ਼ਾ ਨਹੀਂ ਹੈ ਤੇ ਨਾ ਹੀ ਪਿਤਾ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਵਿਆਹ ਦੇ ਮੱਦੇਨਜ਼ਰ। ਤੇ ਇਹ ਕੰਮ ਕੀਤਾ ਹੈ ਸਮਾਜਵਾਦੀ ਜਿਹੜੇ ਨੇ ਉਹਨਾਂ ਦੇ ਵੱਲੋਂ, ਸਮਾਜ ਸੇਵੀ ਗੁਰੂਗ੍ਰਾਮ ਦੇ ਰੋਹਤਾਸ਼ ਬੇਦੀ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ। ਉਹ ਇਹ ਸਮਾਜ ਸੇਵੀ ਦੇ ਨਾਲ ਹੀ ਕਾਂਗਰਸ ਦੇ ਵਰਕਰ ਵੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਵੀ ਲੜਨਗੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਨੇਤਾ ਤੋਂ ਹਟ ਕੇ ਮੈਂ ਸਮਾਜ ਸੇਵੀ ਪਹਿਲਾਂ ਹਾਂ। ਮੈਂ ਚਾਹੁੰਦਾ ਸੀ ਕਿ ਸਮਾਜ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਰਿਵਾਜ ਦੀ ਸ਼ੁਰੂਆਤ ਕੀਤੀ ਜਾਵੇ। ਇਸ ਦੇ ਚਲਦਿਆਂ ਮੈਂ ਆਪਣੀ ਧੀ ਦੇ ਵਿਆਹ ਤੋਂ ਪਹਿਲਾਂ ਹੀ ਤਿੰਨ ਹੋਰ ਧੀਆਂ ਦਾ ਕੰਨਿਆਦਾਨ ਕਰਨਾ ਸੀ। ਰੋਹਤਾਸ਼ ਬੇਦੀ ਦਾ ਕਹਿਣਾ ਹੈ ਕਿ ਸਮਾਜ ਨੂੰ ਇੱਕ ਮੈਸੇਜ ਦੇਣ ਦੀ ਮੈਂ ਕੋਸ਼ਿਸ਼ ਜ਼ਰੂਰ ਕੀਤੀ ਹੈ। ਮੈਂ ਆਪਣੀ ਬੇਟੀ ਦੇ ਵਿਆਹ ਬੜੀ ਹੀ ਧੂਮਧਾਮ ਨਾਲ ਕਰਨਾ ਸੀ, ਲੇਕਿਨ ਸਮੂਹਿਕ ਵਿਆਹ ਕਰਨ ਵਾਲੇ ਲੋਕ ਗਰੀਬ ਧੀਆਂ ਦੇ ਕੰਨਿਆਦਾਨ ਜ਼ਰੂਰ ਕਰਦੇ ਨੇ, ਪਰ ਮੈਂ ਧੀਆਂ ਨੂੰ ਹੋਰ ਖੁਸ਼ ਕਰਨਾ ਚਾਹੁੰਦਾ ਸੀ। ਇਸ ਲਈ ਮੈਂ ਸੋਚਿਆ ਕਿਉਂ ਨਾ ਸਵੇਰੇ ਜਿਹੜਾ ਹੈ ਹੋਰ ਧੀਆਂ ਦਾ ਵਿਆਹ ਵੀ ਇੱਥੇ ਕਰਵਾ ਦਿੱਤਾ ਜਾਵੇ।
Rohtas Bedi ਨੇ ਦੱਸਿਆ ਹੈ ਕਿ ਧੀ ਦੀ ਸਗਾਈ ਵਾਲੇ ਦਿਨ ਹੀ ਮੈਂ ਸੋਚ ਲਿਆ ਸੀ ਕਿ ਉਸ ਦਿਨ ਹੋਰ ਧੀਆਂ ਦਾ ਵਿਆਹ ਵੀ ਮੈਂ ਕਰਵਾਵਾਂਗਾ ਤੇ ਇਹਨਾਂ ਵਿੱਚ ਇੱਕ ਧੀ ਦਾ ਜਿਨ੍ਹਾਂ ਜਿਸ ਦਾ ਕੰਨਿਆਦਾਨ ਉਹਨਾਂ ਦਾ ਕੀਤਾ ਹੈ, ਉਸ ਦੇ ਪਿਤਾ ਦਾ ਜਿਹੜਾ ਹੈ ਦੇਹਾਂਤ ਹੋ ਚੁੱਕਿਆ ਸੀ ਤੇ ਹੁਣ ਉਹ ਧੀ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਉਸ ਧੀ ਦਾ ਕਹਿਣਾ ਹੈ ਕਿ ਮੈਨੂੰ ਇੱਕ ਹੋਰ ਪਿਤਾ ਜਿਹੜੇ ਨੇ ਉਹ ਮਿਲ ਗਏ ਨੇ ਜਿਨ੍ਹਾਂ ਨੇ ਮੇਰਾ ਕੰਨਿਆਦਾਨ ਕੀਤਾ ਹੈ। ਇਸ ਵਿਆਹ ਦੇ ਵਿੱਚ ਸ਼ਾਮਿਲ ਜਿਹੜੇ ਲੋਕ ਹੈ ਉਹ ਵੀ ਕਾਫੀ ਖੁਸ਼ ਹੋ ਨਜ਼ਰ ਆ ਰਹੇ ਨੇ। ਦੁਲ੍ਹੇ ਦੇ ਪਿਤਾ ਸੰਜੇ ਦਾ ਕਹਿਣਾ ਹੈ ਕਿ ਮੈਨੂੰ ਉਮੀਦ ਨਹੀਂ ਸੀ ਕਿ ਉਹਨਾਂ ਦੇ ਪੁੱਤ ਦਾ ਵਿਆਹ ਇੰਨੀ ਜ਼ਿਆਦਾ ਧੂਮਧਾਮ ਦੇ ਨਾਲ ਹੋਵੇਗਾ। ਬਹੁਤ ਜ਼ਿਆਦਾ ਖੁਸ਼ ਵੀ ਨਜ਼ਰ ਆ ਰਹੇ ਨੇ ਤੇ ਨਾਲ ਹੀ ਦੁਲ੍ਹੇ ਦੇ ਪਿਤਾ ਦਾ ਵੀ ਕਹਿਣਾ ਹੈ ਕਿ ਮੇਰਾ ਵੀ ਕੋਈ ਖਰਚਾ ਜਿਹੜਾ ਹੈ ਉਹ ਇਸ ਵਿਆਹ ਦੇ ਵਿੱਚ ਨਹੀਂ ਹੋਇਆ ਹੈ। ਉੱਥੇ ਹੀ ਦੂਸਰੀ ਧੀ ਦੇ ਜਿਹੜੇ ਪਿਤਾ ਦਾ ਕਹਿਣਾ ਹੈ ਕਿ ਮੈਂ ਕਾਫੀ ਜ਼ਿਆਦਾ ਖੁਸ਼ ਹਾਂ। ਭਾਈ ਜਤਿੰਦਰ ਦਾ ਕਹਿਣਾ ਹੈ ਕਿ five star hotel ਦੇ ਵਿੱਚ ਵਿਆਹ ਸਮਾਰੋਹ ਜਿਹੜਾ ਹੈ ਸੰਪੰਨ ਹੋਇਆ ਹੈ, ਇੱਕ ਸੁਪਨੇ ਦੇ ਵਾਂਗ ਲੱਗ ਰਿਹਾ ਹੈ। ਅਸੀਂ ਤਾਂ ਮਜ਼ਦੂਰੀ ਕਰਦੇ ਹਾਂ, ਸਾਨੂੰ ਤਾਂ ਇਹਨਾਂ ਹੋਟਲਾਂ ਦੇ ਬਾਰੇ ਕੁਝ ਨਹੀਂ ਪਤਾ ਹੈ, ਪਰ ਹੁਣ ਅਸੀਂ ਆਪਣੀ ਭੈਣ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਨਾਲ ਵਿਦਾ ਕਰਾਂਗੇ। ਉੱਥੇ ਹੀ ਲਾੜੀ ਸੁਨੀਤਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਮੈਂ ਇੰਨੇ ਵੱਡੇ ਹੋਟਲ ਦੇ ਵਿੱਚ ਵਿਆਹੀ ਗਈ ਹਾਂ ਤੇ ਨਾਲ ਹੀ ਮੇਰੇ ਪਿਤਾ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤੇ ਸਮਾਜ ਸੇਵੀ ਦੇ ਵੱਲੋਂ ਵੀ ਖਾਸ ਤੌਰ ਤੇ ਉੱਤੇ ਧੀਆਂ ਦੇ ਨਾਲ ਫੋਟੋਆਂ ਖਿਚਵਾਈਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਦਿਲ ਤੋਂ ਬੜੀ ਸ਼ਾਂਤੀ ਇਹਨਾਂ ਵਿਆਹਾਂ ਨੂੰ ਕਰਵਾ ਕੇ ਮਿਲ ਰਹੀ ਹੈ ਤੇ ਮੈਂ ਚਾਹੁੰਦਾ ਹਾਂ ਕਿ ਹੋਰ ਵੀ ਲੋਕ ਸਾਹਮਣੇ ਜ਼ਰੂਰ ਆਉਣ ਅਜਿਹੇ ਕਾਰਜਾਂ ਦੇ ਵਿੱਚ ਕਰਨ ਦੇ ਲਈ, ਚਾਹੇ ਜ਼ਿਆਦਾ ਵੱਡੇ ਕੰਮ ਨਾ ਕਰਨ ਪਰ ਛੋਟੇ ਤੋਂ ਸ਼ੁਰੂਆਤ ਜ਼ਰੂਰ ਕੀਤੀ ਜਾ ਸਕਦੀ ਹੈ ਤੇ ਨਾਲ ਹੀ ਇੱਕ ਸਮਾਜ ਨੂੰ ਮੈਸੇਜ ਜ਼ਰੂਰ ਦਿੱਤਾ ਜਾ ਸਕਦਾ ਹੈ ਕਿ ਸਮਾਜ ਦੇ ਵਿੱਚ ਸ਼ੁਰੂਆਤ ਤਾਂ ਸਾਨੂੰ ਕਰਨੀ ਹੀ ਪਵੇਗੀ। ਇਸ ਕਾਰਨ ਅੱਜ ਮੈਂ ਆਪਣੀ ਧੀ ਦੇ ਵਿਆਹ ਤੋਂ ਪਹਿਲਾਂ ਤਿੰਨ ਹੋਰ ਧੀਆਂ ਦਾ ਵਿਆਹ ਵਿਆਹ ਕੀਤਾ ਹੈ ਤੇ ਅੱਜ ਮੇਰੀ ਇੱਕ ਨਹੀਂ ਸਗੋਂ ਚਾਰ ਧੀਆਂ ਹੋ ਚੁੱਕੀਆਂ ਨੇ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।